ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਤੇ ਆਹ ਆਪਣੇ ਭਿੰਡੀਆਂ ਲਾਈਆਂ ਹੋਈਆਂ ਨੇ ਤੇ ਅੱਜ ਇਹਨਾਂ ਦਾ ਆਪਾਂ ਕਰਾਂਗੇ ਕੱਦੂ ਭਿੰਡੀਆਂ ਦਾ। ਤੇ ਆਹ ਖੜਾ ਮੈਸੀ, ਬਾਈ ਦੀ ਫੋਟੋ ਮੂਹਰੇ ਲਾਈ ਹੋਈ ਆ, ਮੈਸੀ ਫਰਗੂਸਨ ਨਾਲ ਭਿੰਡੀਆਂ ਦਾ ਕੱਦੂ ਕਰਾਂਗੇ। ਲਓ ਜੀ, ਉਰਲੇ ਪਾਸੇ ਥੋੜ੍ਹਾ ਜਿਹਾ ਕੀਤਾ ਸੀ, ਜਾਨੂੰ ਲਾਈਟ ਭੱਜ ਗਈ, ਫਿਰ ਇਹ ਹੁਣ ਥੋੜ੍ਹੇ ਜ਼ਿਆਦਾ ਪਾਣੀ ਦੇ ਵਿੱਚ, ਤੇ ਆਪਾਂ ਫਿਰ ਰੋਕਤਾ ਲਾਈਟ ਆਉਣ ਦੀ ਵੇਟ 'ਚ। ਮੈਸੀ ਫਰਗੂਸਨ ਰੂਟਾਵੀਟਰ ਪਾਇਆ ਹੋਇਆ ਧੀਮਾਨ ਵਾਲਿਆਂ ਦਾ। ਖਾ ਲਓ, ਖਾ ਲਓ ਡੱਡਾਂ, ਨਹੀਂ ਫਿਰ ਤੁਹਾਨੂੰ ਬਣਾ ਲਾਂਗੇ ਜੇ ਬਾਹਲਾ ਐਂ ਟੱਪਦੇ ਹੋ। ਹਾਂਜੀ, ਭਿੰਡੀ ਦਾ ਕੱਦੂ ਕਰ ਰਹੇ ਆ, ਅੱਧਾ ਕਰਤਾ ਗਾ। ਆਹ ਖੜਾ ਆਪਣਾ ਮੈਸੀ, ਮੈਸੀ ਫਰਗੂਸਨ ਆਹ ਖੜਾ ਜੀ। ਤੇ ਆਹ ਆਪਣੀ ਭਿੰਡੀ ਖੜੀ ਹੈ, ਕੁਛ ਕਰਤਾ ਦੇਖਿਓ, ਐਨ ਬਣਾ ਦੇਣਾ। ਆ ਜਿਹੜਾ ਦੇਖਦੇ ਤਾਂ ਪਤਾ ਵੀ ਨਹੀਂ ਲੱਗਣਾ। ਤੇ ਬਸ ਆਹ ਆਹ ਰਹਿੰਦਾ ਸੀ ਆਪਣਾ, ਆਹ ਕਰਕੇ ਅੱਜ ਆਪਾਂ ਵਿਹਲੇ ਆ। ਕੁਛ ਨਾਲ ਪਿਆ ਗਾ। ਭਿੰਡੀ ਨੂੰ ਫੁੱਲ ਬਹੁਤ ਆਇਆ ਸੀ, ਫੁੱਲ ਤਾਂ ਬਾਹਲਾ ਸੀ।
ਲਓ ਜੀ, ਭਰਿੰਡੀਆਂ ਦੀ ਬਣਾ ਦੀ ਆਪਾਂ ਨੇ ਚਟਣੀ, ਕਰਤੀਆਂ ਖਤਮ। ਰੂਟਾਵੀਟਰ ਚੱਲ ਰਿਹਾ, ਫੇਰ ਉਹ ਮਗਰ ਚਟਣੀ ਬਣਦੀ। ਹਰਜਾਬ ਸਿੰਘ ਚਲਾ ਰਿਹਾ, ਚਟਣੀ ਬਣਦੀ। ਆ ਬੰਗਲੇ ਦੇਖ ਲਓ ਫਿਰਦੇ ਨੇ, ਇਹਨਾਂ ਨੂੰ ਪੁੱਛੇ ਵੀ ਹੁਣ ਡੱਡ ਖਾ ਲਓ ਜਿਹੜੀ ਖਾਣੀ ਆ, ਤੁਹਾਨੂੰ ਕਿਹਾ ਹੋਇਆ। ਫਿਰ ਅਸੀਂ ਜਦ ਫੜਨ ਲੱਗੇ ਫਿਰ ਹੈਤ ਹੈਤ ਕਰਕੇ ਦਵਾਂਗੇ ਅਸੀਂ। ਐਂ ਦੇਖ ਲਓ, ਚਟਣੀ ਬਣਾ ਦੀ ਆਪਾਂ ਨੇ, ਚਟਣੀ ਭਰਿੰਡੀਆਂ ਦੀ। ਲਓ ਜੀ,
ਪਹਿਲਾਂ ਸਾਲੀ ਨੂੰ ਘੇਰੇ ਹੀ ਪਾ ਲੈਂਦੇ ਆ।
ਭਿੰਡੀ ਵਾਲੇ ਤੇ ਆਪਾਂ ਨੇ ਵਾਹ ਕੇ ਉਦੋਂ ਬਾਅਦ ਚ ਸੱਬੀ ਜੀਰੀ ਲਾਤੀ, ਸੱਬੀ ਜੀਰੀ ਲਾਤੀ। ਭਿੰਡੀਆਂ ਦਾ ਦੇਖੋ, ਦੇਖਦਾ ਕਿਤੇ ਨਿਸ਼ਾਨ?
ਛੱਡਦਾ ਮੈਸੀ।
ਮੈਸੀ ਜਮੀ ਨਹੀਂ ਛੱਡਦਾ ਹੈਗਾ। ਸੁਣ ਮੈਸੀ ਦੇਖਿਓ ਕਿਵੇਂ ਐਨ ਥੱਲੇ ਤੱਕ ਜਾਂਦਾ। ਭਰਿੰਡੀਆਂ ਖੜੀਆਂ ਸੀ, ਜਮੀ ਚੱਕਤਾ।
ਮੈਸੀ ਹੱਥ ਲਾਉਣੀ ਯਾਰ ਉਹਨੂੰ।
ਬਹੁਤ ਵਧੀਆ ਚੱਲਦਾ ਭਾਈ, ਚੱਕਰ ਪੂਰੇ ਸੈੱਟ ਨੇ ਦਸ਼ਮੇਸ਼ ਵਾਲਿਆਂ ਦੇ ਰੂਟਾਵੀਟਰ ਨਾਲ ਵਧੀਆ ਚੱਲਦਾ ਪੂਰਾ।